ਅੱਜ ਜਲੰਧਰ ਦੇ ਕਾਮਰੇਡ ਸਰਵਣ ਸਿੰਘ ਚੀਮਾ ਭਵਨ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਸੂਬੇ ਦੀ ਮੀਟਿੰਗ ਹੋਈ ਹੈ। ਸਾਡੇ ਨਾਲ ਨੌਜਵਾਨ ਸਭਾ ਦੇ ਸੂਬੇ ਦੇ ਪ੍ਰਧਾਨ ਸਾਥੀ ਮਨਜਿੰਦਰ ਢੇਸੀ ਤੇ ਨਾਲ ਜਨਰਲ ਸਕੱਤਰ ਸਾਥੀ ਧਰਮਿੰਦਰ ਮੁਕੇਰੀਆਂ ਜੀ ਨਾਲ ਨੇ। ਇਹਨਾਂ ਤੋਂ ਥੋੜ੍ਹਾ ਜਿਹਾ ਜਾਣਨਾ ਚਾਹਾਂਗੇ ਵੀ ਅੱਜ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਫੈਸਲੇ ਇਹਨਾਂ ਨੇ ਕੀਤੇ ਆ। ਜਿਵੇਂ ਕਿ ਚਰਚਾ ਸੀਗੀ ਪ੍ਰਧਾਨ ਜੀ, ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਜਲਾਸ ਕਰਨੇ ਨੇ, ਜਥੇਬੰਦਕ ਸਥਿਤੀ ਕਿਹੋ ਜਿਹੀ ਹੈ, ਇਹਦੇ ਤੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਜ਼ਰੂਰ ਚਾਨਣਾ ਪਾਇਓ।
ਉਹਦੇ ਵਿੱਚ ਇਹ ਆ ਵੀ ਅੱਜ ਅਸੀਂ ਜਿਹੜੀ ਆ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਦੀ ਜਿਹੜੀ ਆ ਸੂਬਾ ਕਮੇਟੀ ਦੀ ਮੀਟਿੰਗ ਕੀਤੀ ਆ, ਜਿਹਦੇ ਵਿੱਚ ਪਿਛਲੇ ਕੰਮਾਂ ਦਾ ਰਿਵਿਊ ਕਰਨ ਤੋਂ ਬਾਅਦ ਕੁਝ ਆਉਣ ਵਾਲੇ ਸਮੇਂ ਵਾਸਤੇ ਜਿਹੜੇ ਆ ਉਹ ਜਿਹੜੇ ਨਵੇਂ ਕੰਮ ਕੱਢੇ ਆ, ਜਿਨ੍ਹਾਂ ਦੇ ਵਿੱਚ ਆ ਵੀ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਆ ਉਹ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੱਥੇ ਨੌਜਵਾਨਾਂ ਦੀਆਂ ਮੰਗਾਂ ਨੂੰ ਲੈ ਕੇ ਲੜਦੀ ਆ ਰਹੀ ਆ, ਉੱਥੇ ਇਹ ਆ ਵੀ ਇਹਦੀ ਚੇਤਨਤਾ ਨੂੰ ਵਧਾਉਣ ਦੇ ਵਾਸਤੇ ਅਸੀਂ ਜਿਹੜੀਆਂ ਪਿਛਲੇ ਸਮੇਂ 'ਚ ਕੁਝ ਤਹਿਸੀਲ ਕਮੇਟੀਆਂ ਦੀਆਂ ਜਿਹੜੀਆਂ ਚੋਣਾਂ ਅਸੀਂ ਕਰ ਰਹੀਆਂ ਆ, ਪਰ ਕੁਝ ਜਿਹੜੀਆਂ ਹਲੇ ਸਾਡੇ ਪੰਜਾਬ ਦੀਆਂ ਜਿਹੜੀਆਂ ਤਹਿਸੀਲ ਕਮੇਟੀ ਦੀਆਂ ਜਿਹੜੀਆਂ ਚੋਣਾਂ ਜਿਨ੍ਹਾਂ ਦਾ ਨਵੀਨੀਕਰਨ ਹਲੇ ਰਹਿੰਦਾ ਆ, ਉਹ ਫੈਸਲਾ ਕੀਤਾ ਆ ਕਿ ਆਉਣ ਵਾਲੀ ਜਿਹੜੀ ਆ 27 ਸਤੰਬਰ ਆ, ਉਹ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਆ ਉਹ ਹਰ ਇੱਕ ਜ਼ਿਲ੍ਹਿਆਂ ਨੂੰ ਜਿਹੜਾ ਆ ਅੱਗੇ ਤਹਿਸੀਲਾਂ ਦੇ ਵਿੱਚ ਉਹਦੀ ਵੰਡ ਕਰ ਲਈ ਗਈ ਆ। ਵੰਡ ਕਰਨ ਤੋਂ ਬਾਅਦ ਜਿਹੜੀ ਆ ਉਹਨਾਂ ਦੀਆਂ ਚੋਣਾਂ ਵਾਸਤੇ ਜਿਹੜੀ ਉਹਨਾਂ ਦੀ ਤਰੀਕਾਂ ਦਾ ਜਿਹੜਾ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਅਸੀਂ ਜਲਦੀ ਐਲਾਨ ਕਰ ਦੇਣਾ, ਪਰ ਉਹਨਾਂ ਦੇ ਇੱਕ ਜਿਹੜਾ ਟਾਈਮ ਬਾਉਂਡ ਕਰ ਦਿੱਤਾ ਆ ਵੀ ਅਖੀਰ ਜਿਹੜਾ ਆ ਉਹ 27 ਸਤੰਬਰ ਦਾ ਦਿਨ ਆ, ਜਿਹੜਾ 27 ਸਤੰਬਰ ਤੋਂ ਪਹਿਲਾਂ ਪਹਿਲਾਂ ਜਿਹੜਾ ਆ ਉਹ ਹਰ ਇੱਕ ਜਿਹੜੀ ਆ ਤਹਿਸੀਲ ਕਮੇਟੀ ਆ ਉਹਨਾਂ ਦੀਆਂ ਜਿਹੜੀਆਂ ਚੋਣਾਂ ਦਾ ਐਲਾਨ ਜਿਹੜਾ ਆ ਉਹ ਅਸੀਂ ਕਰ ਦਿੱਤਾ ਹੈ ਜੀ।
ਬਿਲਕੁਲ ਠੀਕ ਆ। ਜਨਰਲ ਸੈਕਟਰੀ ਸਾਹਿਬ ਜੀ, ਕੀ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਕੰਮ ਜਿਹੜੇ ਆ ਤੁਸੀਂ ਕਰਨ ਜਾ ਰਹੇ ਹੋ?
ਸਾਡੇ ਵੱਲੋਂ ਜਿਹੜਾ ਨੌਜਵਾਨ ਸਭਾ ਦੇ ਪ੍ਰੋਗਰਾਮ ਬਣਿਆ, ਉਹਦੇ ਵਿੱਚੋਂ 19 ਤੋਂ 23 ਅਗਸਤ ਤੱਕ ਅਸੀਂ ਜਿਹੜੇ ਹੈ, ਕਿਉਂਕਿ ਪੰਜਾਬ ਸਰਕਾਰ ਦੇ ਚੋਣ ਵਾਅਦਿਆਂ ਨੂੰ ਯਾਦ ਕਰਾਉਂਦੇ ਹੋਏ ਅਸੀਂ ਇੱਕ ਯਾਦ ਪੱਤਰ ਦੇਣ ਦਾ ਐਲਾਨ ਕੀਤਾ ਹੈ, ਕਿਉਂਕਿ ਪੰਜਾਬ ਸਰਕਾਰ ਇਹ ਵਾਅਦੇ ਕਰਕੇ ਆਈ ਵੀ ਅਸੀਂ ਰੁਜ਼ਗਾਰ ਦੇਵਾਂਗੇ, ਨਸ਼ਾ ਖਤਮ ਕਰਾਂਗੇ, ਹੋਰ ਕਈ ਗੱਲਾਂ ਆ। ਇਹਨਾਂ ਸਾਰੇ ਚੋਣ ਵਾਅਦਿਆਂ ਨੂੰ ਯਾਦ ਕਰਾਉਣ ਦੇ ਲਈ ਅਸੀਂ 19 ਅਗਸਤ ਤੋਂ ਲੈ ਕੇ 23 ਅਗਸਤ ਤੱਕ ਯਾਦ ਪੱਤਰ ਦੇਵਾਂਗੇ, ਕਿਉਂਕਿ 3.5 ਸਾਲ ਬੀਤ ਜਾਣ ਨੂੰ ਆ ਗਏ ਹੈ। ਸਰਕਾਰ ਨੇ ਇਸ ਖੇਤਰ ਦੇ ਵਿੱਚ ਆਪਣੇ ਚੋਣ ਵਾਅਦਿਆਂ ਦੇ ਵੱਲ, ਚੋਣ ਵਾਅਦੇ ਛੱਡੋ, ਚੋਣ ਗਰੰਟੀਆਂ ਦਿੱਤੀਆਂ, ਉਧਰ ਨੂੰ ਧਿਆਨ ਹੀ ਨਹੀਂ ਦਿੱਤਾ। ਉਹ ਤੋਂ ਇਲਾਵਾ ਇੱਕ ਵੱਡਾ ਜਿਹੜਾ ਹੈ ਅਸੀਂ ਸੰਘਰਸ਼ ਪੰਜਾਬ ਦੇ ਨੌਜਵਾਨਾਂ ਵੱਲੋਂ ਜਿਹੜਾ ਐਲਾਨ ਕੀਤਾ ਹੈ ਵੀ ਇੱਕ 28 ਸਤੰਬਰ ਨੂੰ ਅਸੀਂ ਮੋਰਚਾ ਲਾਉਣ ਜਾ ਰਹੇ ਹਾਂ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿਵਾਉਣ ਦੇ ਲਈ ਤੇ ਬੇਰੁਜ਼ਗਾਰੀ ਭੱਤੇ ਦੀ ਪ੍ਰਾਪਤੀ ਦੇ ਲਈ। ਤੇ ਇਹ ਅਸੀਂ ਐਲਾਨ ਕਰ ਦਿੱਤਾ, ਇਹਦੀਆਂ ਤਿਆਰੀਆਂ ਹੁਣ ਤੋਂ ਹੀ ਸਾਡੇ ਵੱਲੋਂ ਸ਼ੁਰੂ ਹੋ ਜਾਣਗੀਆਂ। ਤੇ 28 ਸਤੰਬਰ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਧਰਤੀ ਖਟਕੜ ਕਲਾਂ ਵਿਖੇ, ਜਿੱਥੇ 2022 ਦੇ ਵਿੱਚ ਸਹੁੰ ਚੱਕੀ ਸੀਗੀ ਭਗਵੰਤ ਮਾਨ ਨੇ ਵੀ ਮੇਰਾ ਹਰਾ ਪੈਨ ਆਂਦੇ ਹੀ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿਵਾਉਣ ਦੇ ਲਈ ਚੱਲੇਗਾ, ਮੇਰੇ ਆਉਣ ਤੋਂ ਬਾਅਦ ਨੌਜਵਾਨਾਂ ਦੇ ਹੱਥਾਂ ਦੇ ਵਿੱਚੋਂ ਝੰਡੇ ਡੰਡੇ ਹਟ ਕੇ ਉਹਨਾਂ ਨੂੰ ਰੁਜ਼ਗਾਰ ਮਿਲੂਗਾ। ਪਰ 3.5 ਸਾਲਾਂ ਦੇ ਵਿੱਚ ਇਹ ਦਿਖਣ ਨੂੰ ਨਹੀਂ ਮਿਲਿਆ। ਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਝੰਡੇ ਹੇਠ ਅਸੀਂ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਸੱਦਾ ਦੇ ਕੇ, ਉਹਨਾਂ ਨੂੰ ਲੈ ਕੇ ਇੱਕ ਪੱਕਾ ਮੋਰਚਾ ਜਿਹੜਾ ਹੈ 28 ਸਤੰਬਰ ਨੂੰ ਜਿਹੜਾ ਹੈ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਖਟਕੜ ਕਲਾਂ ਵਿਖੇ ਲਗਾਉਣ ਦਾ ਐਲਾਨ ਕਰ ਦਿੱਤਾ ਹੈ ਤੇ ਜਿਹਦੀ ਤਿਆਰੀਆਂ ਪੂਰੇ ਜ਼ਿਲ੍ਹਿਆਂ 'ਚ, ਤਹਿਸੀਲਾਂ 'ਚ ਤੇ ਥੱਲੇ ਪਿੰਡਾਂ ਤੱਕ ਜਿਹੜੀਆਂ ਅੱਜ ਤੋਂ ਸ਼ੁਰੂ ਕਰ ਦੇਣੀਆਂ ਹੈ। ਤੇ ਇਹ ਅਸੀਂ ਐਲਾਨ ਇਸ ਸਰਕਾਰ ਨੂੰ ਸਾਫ਼ ਹੈ, ਕਿਉਂਕਿ ਜਿਹੜੀ ਇਹ ਕਹਿੰਦੀ ਹੈ ਵੀ ਮੈਂ ਆਮ ਆਦਮੀ ਦੀ ਸਰਕਾਰ ਹੈ, ਆਮ ਲੋਕਾਂ ਦੇ ਲਈ ਕੰਮ ਕਰੂਗੀ। ਅੱਜ ਵੀ ਆਮ ਲੋਕ ਨਸ਼ੇ ਦੇ ਵਿੱਚ, ਆਮ ਪਰਿਵਾਰਾਂ ਦੇ ਬੱਚੇ ਜਿਹੜੇ ਨਸ਼ੇ ਦੇ ਵਿੱਚ ਮਾਰੇ ਜਾ ਰਹੇ ਆ, ਉਹਨਾਂ ਨੂੰ ਰੋਜ਼ਗਾਰ ਦਾ ਕੋਈ ਪ੍ਰੋਪਰ ਪ੍ਰਬੰਧ ਨਹੀਂ ਮਿਲ ਰਿਹਾ। ਸਗੋਂ ਉਹਦੇ ਤੋਂ ਉਲਟਾ ਇਹ ਹੈ ਵੀ ਨੌਜਵਾਨਾਂ ਦੀ ਰੋਜ਼ਗਾਰ ਜਿਹੜਾ ਖੁੱਸ ਰਿਹਾ, ਲਗਾਤਾਰ ਘਟ ਰਿਹਾ ਹੈ। ਪਾਲਿਸੀਆਂ ਜਿਹੀਆਂ ਲੈਂਡ ਪੂਲਿੰਗ ਵਰਗੀ ਲੈ ਕੇ ਆ ਰਹੀਆਂ, ਜਿਹੜੇ ਸਰਮਾਏਦਾਰਾਂ ਨੂੰ ਫਾਇਦਾ ਹੈ, ਨਿੱਜੀਕਰਨ ਦੇ ਰਾਹ ਵੱਲ ਨੂੰ ਤੁਰ ਰਿਹਾ ਹੈ। ਤੇ ਜਿੰਨੇ ਸਾਡੇ ਸਰਕਾਰੀ ਖੇਤਰ ਹੈ, ਉਹ ਲਗਾਤਾਰ ਖਾਲੀ ਪਏ ਹੋਏ ਆ। ਜਿਵੇਂ ਕਿ ਬਿਜਲੀ ਬੋਰਡ ਦੀ ਧਰਨਾ ਚੱਲਦਾ ਪਿਆ ਹੈ, ਬਿਜਲੀ ਬੋਰਡ ਦੇ ਵਿੱਚ ਲਗਾਤਾਰ ਹਰ ਇੱਕ ਦਫ਼ਤਰ ਦੇ ਵਿੱਚ ਅਸਾਮੀਆਂ ਵੱਡੀ ਗਿਣਤੀ ਦੇ ਵਿੱਚ ਖਾਲੀਆਂ ਹੈ। ਮੰਗ ਹੈ ਵੀ ਇਹਨਾਂ ਨੂੰ ਭਰੀ ਜਾਵੇ, ਨਹੀਂ ਚਲਾਇਆ ਜਾ ਰਿਹਾ।
ਇਹਦੇ ਵਿੱਚ ਤੁਸੀਂ ਨਸ਼ਿਆਂ ਵਾਲਾ ਮੁੱਦਾ ਵੀ ਛੂਹੋਗੇ? ਜਿੱਦਾਂ ਕਿ ਆਪਾਂ ਨੂੰ ਪਤਾ ਆ ਵੀ 15-16 ਹਜ਼ਾਰ ਨੌਜਵਾਨ ਜਿਹੜਾ ਹੈ ਇਸ ਵੇਲੇ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ। ਜੇ ਉਹ ਸਮਗਲਰ ਆ ਤੇ ਇਹਦਾ ਮਤਲਬ ਨਸ਼ਾ ਕਰਨ ਵਾਲੇ ਤਾਂ ਫਿਰ ਲੱਖਾਂ ਦੇ ਵਿੱਚ ਗਿਣਤੀ ਹੋਊਗੀ। ਇਹ ਇਸ ਮੁੱਦੇ ਨੂੰ ਵੀ ਤੁਸੀਂ ਐਡਰੈਸ ਕਰੋਗੇ?
ਦੇਖੋ, ਜਦੋਂ ਨੌਜਵਾਨਾਂ ਦੇ ਰੁਜ਼ਗਾਰ ਦੀ ਗੱਲ ਆਉਂਦੀ ਹੈ, ਉਹਦੇ ਲਈ ਇਹੀ ਹੈ ਕਿ ਨੌਜਵਾਨੀ ਨੂੰ ਜੇ ਤੁਸੀਂ ਕੋਈ ਵਿਕਲਪ ਨਹੀਂ ਦੇਣਾ ਤੇ ਨੌਜਵਾਨੀ ਨੇ ਕੁਰਾਹੇ ਪੈਣਾ ਹੀ ਪੈਣਾ ਹੈ। ਇਹਦੇ ਕਰਕੇ ਅਸੀਂ ਸਰਕਾਰ ਦੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਾਂ ਹੋਰ ਸਾਰਾ ਚੱਲਦਾ, ਇਹਨੂੰ ਉਜਾਗਰ ਕਰਾਂਗੇ, ਨੰਗਾ ਕਰਾਂਗੇ ਸਰਕਾਰ ਦੀ ਪਾਲਿਸੀ ਜਿਹੜੀ ਹੈ ਲੋਕਾਂ ਦੇ ਵਿਰੋਧ ਦੇ ਵਿੱਚ ਹੈ। ਜੇ 15,000 ਦੀ ਗਿਣਤੀ ਦੇ ਵਿੱਚ ਨੌਜਵਾਨ ਅੱਜ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਹੈ, ਸਾਨੂੰ ਵੀ ਪਤਾ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਅੱਜ ਨਸ਼ੇ ਦਾ ਜਿਹੜਾ ਹੈ ਸੇਵਨ ਕਰਦੇ ਹੋਣਗੇ। ਸਰਕਾਰ ਨੇ ਉਹਨਾਂ ਦਾ ਪ੍ਰਬੰਧ ਕੀ ਕੀਤਾ ਹੈ ਵੀ ਉਹਨਾਂ ਨੂੰ ਨਸ਼ੇ ਤੋਂ ਛੁਡਾਉਣ ਦੇ ਲਈ ਕੀ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਹੈ ਜਾਂ ਉਹਨਾਂ ਦਾ ਦੁਬਾਰਾ ਤੋਂ ਮੁੜ ਵਸੇਬਾ ਕਰਨ ਦੇ ਲਈ ਇੱਕ ਅਜਿਹੀ ਯਤਨ ਕਰ ਰਹੇ ਹੈ? ਸਾਰੀਆਂ ਗੱਲਾਂ ਦਾ ਅਸੀਂ ਲਗਾਤਾਰ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਪ੍ਰਚਾਰ ਕਰਾਂਗੇ, ਤਾਂ ਕਿ ਦੱਸਾਂਗੇ ਵੀ ਸਰਕਾਰ ਸਿਰਫ ਪ੍ਰਚਾਰ ਦੇ ਉੱਪਰ ਲਗਾਤਾਰ ਜ਼ੋਰ ਲੱਗਾ ਹੋਇਆ ਹੈ ਤੇ ਜਿਹੜਾ ਜ਼ਮੀਨੀ ਹਕੀਕਤ ਦੇ ਉੱਪਰ ਕੰਮ ਦੀ ਜੇ ਗੱਲ ਕਰਨੀ, ਉਹ ਬਿਲਕੁਲ ਨਹੀਂ ਹੋ ਰਿਹਾ ਹੈ। ਤੇ ਉਹਦੇ ਲਈ ਹੱਲ ਇਹੀ ਹੈ ਵੀ ਸਰਕਾਰ ਦੀ ਧੌਣ ਤੇ ਗੋਡਾ ਰੱਖਿਆ ਜਾਵੇ, ਚਾਹੇ ਜਿੱਥੇ ਨੌਜਵਾਨਾਂ ਨੂੰ ਨਸ਼ੇ ਤੋਂ ਕੱਢਣ ਦੇ ਲਈ ਕੰਮ ਕਰੇ ਸਰਕਾਰ, ਉਸ ਖੇਤਰ ਦੇ ਵਿੱਚ ਕੰਮ ਕਰੇ, ਚਾਹੇ ਸਰਕਾਰ ਹਰ ਨੌਜਵਾਨ ਨੂੰ ਰੁਜ਼ਗਾਰ ਦੇਣ ਦੇ ਲਈ ਉਸ ਖੇਤਰ ਦੇ ਵਿੱਚ ਕੰਮ ਕਰੇ ਤੇ ਰੁਜ਼ਗਾਰ ਹਰ ਇੱਕ ਮਨੁੱਖ ਦਾ ਜਿਹੜਾ ਹੈ, ਮਤਲਬ ਪੱਕਾ ਪ੍ਰਬੰਧ ਹੋਵੇ ਵੀ ਹਰ ਨੌਜਵਾਨ ਦੇ ਲਈ ਪੱਕਾ ਰੁਜ਼ਗਾਰ ਦੇਣਾ ਸਾਡੀ ਜ਼ਿੰਮੇਵਾਰੀ ਹੈ ਸਰਕਾਰ ਦੀ, ਇਸ ਗੱਲ ਤੋਂ ਭੱਜਿਆ ਨਾ ਜਾਵੇ। ਇਹ ਸਾਡਾ ਹੈਗਾ ਵੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨਸ਼ੇ ਨੂੰ ਵੀ ਛੂਹੇਗੀ, ਪਰ ਮੁੱਖ ਤੌਰ ਤੇ ਸਾਡਾ ਮਕਸਦ ਬੇਰੁਜ਼ਗਾਰੀ ਭੱਤਾ ਤੇ ਰੁਜ਼ਗਾਰ ਰਹੂਗਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਪਹਿਲਾਂ ਹੈ ਵੀ ਸਮੇਂ ਰਹਿੰਦੇ ਨੌਜਵਾਨ ਨੂੰ ਜੇ ਰੁਜ਼ਗਾਰ ਮਿਲੂਗਾ ਤੇ ਅਜਿਹੀ ਕੁਰੀਤੀਆਂ ਤੋਂ ਜ਼ਿਆਦਾਤਰ ਚਾਂਸ ਹੁੰਦੇ ਆ ਵੀ ਉਹ ਬਚਿਆ ਰਹਿ ਸਕੇ।
ਬਹੁਤ ਬਹੁਤ ਸ਼ੁਕਰੀਆ, ਤੁਸੀਂ Sangram TV ਦੇ ਨਾਲ ਜੁੜੇ। ਸ਼ੁਕਰੀਆ ਜੀ, ਸ਼ੁਕਰੀਆ ਪ੍ਰਧਾਨ ਜੀ।
ਧੰਨਵਾਦ, ਧੰਨਵਾਦ।
ਜਿਵੇਂ ਤੁਹਾਨੂੰ ਪਤਾ, ਮੀਟਿੰਗ ਹੋਈ ਆ, ਮੀਟਿੰਗ ਤੋਂ ਬਾਅਦ ਇਹਨਾਂ ਨੇ ਜੋ ਫੈਸਲੇ ਕੀਤੇ ਆ ਤੁਹਾਡੇ ਨਾਲ ਸਾਂਝੇ ਕੀਤੇ ਆ। ਉਮੀਦ ਆ ਵੀ ਨੌਜਵਾਨ ਸਭਾ ਦੇ ਲਈ ਇਹ ਸਾਡੇ ਆਗੂ ਟੀਮ ਜਿਹੜੀ ਆ, ਸਾਰੀ ਸੂਬਾ ਕਮੇਟੀ ਜਿਹੜੀ ਆ, ਇੱਕ ਚੰਗੀ ਲਹਿਰ ਜਿਹੜੀ ਆ ਉਹ ਪੈਦਾ ਕਰੇਗੀ, ਨੌਜਵਾਨਾਂ ਨੂੰ ਚੰਗੀ ਅਗਵਾਈ ਦੇਗੀ। ਬਹੁਤ ਬਹੁਤ ਸ਼ੁਕਰੀਆ।